ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਭਾਜੀ ਉਹਨਾਂ ਕੋਲ ਆਪਾਂ ਆਏ ਆ। ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਆ ਤੇ ਦੋ ਬੱਚੇ ਤੋਂ ਬਿਨਾਂ। ਚੰਗੇ ਸੋਹਣੇ ਰੰਗ ਰੂਪ ਵਾਲੀਆਂ ਵੈੜਾਂ ਤੁਹਾਨੂੰ ਦੋਵੇਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਵਧੀਆ ਜੀ, ਨਾਮ ਦੱਸ ਦਿਓ ਇੱਕ ਵਾਰੀ।
ਨਾਂ ਵੀਰ ਜੀ ਮੰਗੂ, ਤਹਿਸੀਲ ਅਜਨਾਲਾ, ਪਿੰਡ ਥੋਬਾ।
ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ।
85669 ਤੇ 14511।
ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਹਰਪ੍ਰੀਤ ਜੀ, ਬੇਨਤੀ ਆ ਵੀ ਮਾਲ ਦੀ ਸੇਵਾ ਕਰੀਦੀ ਆ।
ਹਾਂਜੀ।
ਜਿਹੜਾ ਵੀਰ ਮਾਲ ਦੀ ਸੇਵਾ ਕਰੂਗਾ, ਮਾਂ ਪਿਓ ਦੀ ਸੇਵਾ ਕਰੂਗਾ, ਉਹ ਤਰ ਜਾਂਦਾ।
ਹਾਂਜੀ।
ਮਾਲ ਤੁਹਾਡੇ ਪਿਆਰ ਸਦਕੇ ਸੁਣਦਾ ਹੀ ਨਹੀਂ, ਮਾਲ ਚੰਗਾ ਲਈਦਾ ਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਭਾਈ ਹੁਣ ਥੋੜੀ ਆਈ ਜਾਣ ਡੇ।
ਅੱਛਾ।
ਇੱਕ ਵੀਰ ਅਮਰੀਕਾ, ਉਹ ਕਹਿੰਦੇ ਵੀ ਘਰੇ ਦੋ ਗਾਵਾਂ ਭੇਜ ਦਿਓ, ਮੈਂ ਇੱਥੋਂ ਫੋਨ ਪੈਸੇ ਤੁਹਾਨੂੰ ਪਾ ਦਿੰਦਾ ਵਾਂ।
ਅੱਛਾ।
ਉਹਨੂੰ ਵੀ ਗਾਵਾਂ ਵੀਰ ਨੂੰ ਭੇਜਣੀਆਂ ਵਾ ਆਪਾਂ।
ਤੇ ਹੋਰ ਗਾਮੇ ਭਾਈ ਠੀਕ ਠਾਕ ਜੀ?
ਵਧੀਆ ਜੀ, ਵਧੀਆ ਹਰਪ੍ਰੀਤ ਜੀ, ਵਧੀਆ।
ਵੱਜਦਾ ਰਹਿੰਦਾ ਫੋਨ ਫਿਰ ਸਾਰੀ ਦਿਹਾੜੀ?
ਨਾ, ਸਾਹ ਹੀ ਨਹੀਂ ਆਉਂਦਾ, ਬਾਬੇ ਦੀ ਕਿਰਪਾ ਦੇ ਨਾਲ ਫੋਨ ਚੁੱਕੇ ਨਹੀਂ ਜਾਂਦੇ। ਜਿਹੜੇ ਵੀਰੇ ਭਰਾਵਾਂ ਦੇ ਫੋਨ ਨਹੀਂ ਚੁੱਕੇ ਗਏ, ਉਹਨਾਂ ਕੋਲ ਹੱਥ ਜੋੜ ਕੇ ਮਾਫੀ ਚਾਹੁੰਦੇ ਆ।
ਅੱਛਾ। ਅੱਛਾ।
ਕਿ ਸਾਡੇ ਕੋਲ ਫੋਨ ਨਹੀਂ ਚੁੱਕਿਆ ਗਿਆ।
ਰੌਣਕ ਲੱਗੀ ਰਹਿੰਦੀ ਕਿ ਪੂਰੀ ਫਿਰ?
ਸੱਚੇ ਪਾਤਸ਼ਾਹ ਦੀ ਕਿਰਪਾ, ਰੌਣਕ ਹਰਪ੍ਰੀਤ, ਤੈਨੂੰ ਪਤਾ ਹੀ ਹੈ ਸਾਡਾ।
ਤੇ ਅੱਜ ਵੀ ਰੇਟ ਨਿੱਕੇ ਨਿੱਕੇ?
ਰੇਟ ਤੈਨੂੰ ਪਤਾ ਹਰਪ੍ਰੀਤ, ਸਾਡੇ ਜੈਨੂਅਨ ਹੁੰਦੇ ਆ।
ਅੱਛਾ।
ਪਹਿਲੇ ਫੋਨ ਤੇ ਜਾਂਦੀਆਂ।
ਅੱਛਾ।
ਅਸੀਂ ਰੇਟ ਇਹੋ ਜਿਹੇ ਪਾਉਣੇ ਜਿਹੜੇ ਵੀ ਹਰ ਇੱਕ ਨੂੰ ਮਤਲਬ ਪਸੰਦ ਆ ਜੇ।
ਠੀਕ ਆ।
ਮਾਲ ਵੀ ਚੰਗਾ ਤੇ ਰੇਟ ਵੀ ਚੰਗਾ।
ਠੀਕ ਆ।
ਇੱਥੇ ਮਿਲੇਗਾ ਰੰਧਾਵਾ ਡੇਅਰੀ ਫਾਰਮ ਤੋਂ ਸਭ ਤੋਂ ਸਸਤਾ ਤੇ ਵਧੀਆ ਮਾਲ ਮਿਲੇਗਾ।
ਠੀਕ ਆ।
ਹਾਂ।
ਤੇ ਚਲੋ ਫਿਰ ਜਿਹੜੀ ਆ ਸਭ ਤੋਂ ਵਧੀਆ ਇੱਕ ਤੁਸੀਂ ਕੱਲ੍ਹ ਲੱਭ ਕੇ ਲਿਆਂਦੀ ਆ, ਇਹੀ ਵਿਖਾ ਦਈਏ ਫਿਰ।
ਇਹ ਹਰਪ੍ਰੀਤ ਸੂਈ ਆ।
ਠੀਕ ਆ।
ਸੂਈ ਨੂੰ ਹੋਏ ਆ ਕੋਈ 5-7 ਦਿਨ।
ਠੀਕ ਆ।
ਇਹ ਥੱਲੇ ਇਸ ਟਾਈਮ 7 ਕੁ ਲੀਟਰ ਜਾਂ ਕੋਈ ਦੁੱਧ ਲਾ ਲੇ ਜਾਂ ਬੌਲਾ ਲਾ ਲੇ।
ਠੀਕ ਆ।
ਠੀਕ ਆ। ਇਹ ਥੋੜੀ ਜਿਹੀ ਆਈ ਤੇ ਕਿਸੇ ਵਿਚਾਰੇ ਘਰੋਂ ਚੋਂ ਆ, ਤੇ ਕੋਈ ਸਾਂਭ ਸੂੰਭ ਕਰ ਲੂਗਾ।
ਇਹਦੀ ਸਾਂਭ ਜਿਹੜੀ ਆ ਘੱਟ ਕੀਤੀ ਗਈ ਹੈ ਜਿਹੜੀ।
ਬਾਕੀ ਸੀਲ ਸੂਲ ਲੱਗ ਗਿਆ ਕੋਈ ਵਧੀਆ।
ਕੋਈ ਗੱਲਬਾਤ ਨਹੀਂ।
ਥਣ ਥੁਣ ਚਾਰੇ ਓਕੇ।
ਬਾਕੀ ਇਹ ਆ ਵੀ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਜਿਹੜਾ ਵਾ ਰਾਜੀ ਵੀ ਹੋ ਜਾਊਗੀ ਤੇ ਦੁੱਧੋਂ ਵੀ ਵੱਧ ਜਾਊਗੀ, ਜਿਹੜਾ ਸਾਰੀਆਂ ਗਰਮੀਆਂ ਇਹਨੇ ਦੁੱਧ ਦਾ, ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਇਹਨੇ। 7 ਕੁ ਕਿਲੋ ਕਹਿੰਦੇ ਕੀ ਹੈਗਾ ਮੌਕੇ ਤੇ ਇਹਦੇ ਕੋਲ।
ਉਦਾਂ ਹੈ ਹੀ ਲਿੱਸੀ ਆ ਭਾਜੀ। ਦੰਦ ਦੁੰਦ ਵੇਖੋ ਇਹਦੇ, ਐ ਕੁਹਾੜੇ ਵਰਗੇ ਆ। ਕੋਈ ਗੱਲਬਾਤ ਵੈੜ ਆ, ਕਿਸੇ ਨੇ ਸਾਂਭੀ ਨਹੀਂ ਹੈਗੀ।
ਦੇਖ ਸਕਦੇ ਜੀ।
ਉਹ ਸਾਂਭ ਵਾਲਾ ਵੀਰ ਲੈ ਜੂ ਤੇ ਯਾਦ ਹੀ ਕਰੂਗਾ।
ਹਾਂਜੀ। ਲਿੱਸੀ ਆ ਥੋੜੀ ਕੁ ਸਰੀਰੋਂ, ਬਾਕੀ ਰੇਟ ਵੀ ਇਹਦਾ ਉਸ ਹਿਸਾਬ ਨਾਲ ਹੀ ਹੋ ਜਾਣਾ।
ਉਸ ਤਰ੍ਹਾਂ ਚੋਣ ਚੋਣ ਚ ਠੰਡੀ ਧੀਰੀ ਪੂਰੀ?
ਵਧੀਆ ਵਧੀਆ ਵਧੀਆ, ਰੇਟ ਵਧੀਆ।
ਠੀਕ ਆ।
ਉਹਦਾ ਡਰ ਡੁਰ ਗਈ, ਉਹਦਾ ਕੋਈ ਗੱਲ ਨਹੀਂ, ਠੰਡੀ ਧੀਰੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਦਾ 17।
ਅੱਛਾ।
ਦੋ ਛੋਟ, 15,000 ਦੀ।
15,000 ਦੀ।
14,500 ਦੀ।
ਅੱਛਾ।
ਹੋਰ ਕੋਈ ਹੋਰ ਪੰਜ,
ਹੋਰ 500 ਛੋੜ ਹਰਪ੍ਰੀਤ ਜੀ,
ਅੱਛਾ,
14,000 ਦੀ।
14 ਦੀ ਜਾਣ ਦੇ।
14,000।
14,000 ਵਾਲਾ ਵੀਰ ਫੋਨ ਲਾਵੇ, ਕੋਈ 13 12 ਵਾਲਾ ਨਾ ਲਾਵੇ।
ਹਾਂ,
ਉਹ ਵੀ ਤਾਜ਼ੀ ਸੂਈ ਹਫਤੇ ਦੀ, ਤੇ 10 ਲੀਟਰ ਦੁੱਧ ਆਈ ਜਾਣਾ, ਰਾਜੀ ਬਾਜੀ ਕੋਈ ਫੀਡ ਦੀ ਬੋਰੀ ਪਾ ਲੇ।
ਅੱਛਾ, ਠੀਕ ਆ, ਠੀਕ ਆ ਜੀ। ਤੇ ਮਗਰ ਵੱਛੀ?
ਹਾਂ, ਮਗਰ ਬੱਚਾ।
ਵੱਛਾ ਕਿ ਵੱਛੀ?
ਬੱਚਾ ਹੀ ਬੱਚਾ ਜੀ ਹਰਪ੍ਰੀਤ ਜੀ।
ਮਗਰ ਵੱਛਾ ਆ।
ਹਾਂਜੀ,
ਤੇ ਆ ਜਿਹੜੀ ਗਾਂ ਜੇ, ਇਹਦੇ ਕੋਲ ਦੁੱਧ ਕਿੰਨਾ ਜੇ
ਹਰਪ੍ਰੀਤ ਕੋ ਦੁੱਧ ਇਸ ਟਾਈਮ 7 ਲੀਟਰ ਤਿਆਰ ਆ,
ਹੈਗਾ? ਪੱਕਾ ਦੁੱਧ?
ਬਾਕੀ ਠੰਡੀ ਧੀਰੀ ਭਾਜੀ ਆਖੋ।
ਠੰਡੀ।
ਬਾਕੀ ਇਹ ਆ ਵੀ ਦੁੱਧ ਤੁਹਾਡੇ ਘਰੋਂ ਕੋਈ ਚੋ ਕੇ ਖੜੇ ਹਨਾ।
ਹਾਂਜੀ, ਇੱਥੋਂ ਚੋਏ ਕਰੇ ਕੋਈ।
ਪਰ ਇਹ ਥੋੜੀ ਨਾ ਨਿੱਗਰ ਲੇਵੇ ਦੀ ਵੱਛੀ ਆ, ਬਰੀਡ ਯਾਦ ਪੂਰੀ, ਦੁੱਧ ਹੁਣ ਵੱਛੀ ਭਾਵੇਂ ਕੋ ਸਾਂਭ ਵਾਲਾ ਵੀਰ ਲੈ ਗਿਆ, ਜਿਹਨੂੰ ਜਾਤ ਨਸਲ ਦਾ ਪਤਾ, ਭਾਵੇਂ 10 ਕਿਲੋ ਹੀ ਚੋਲੇ।
ਹਾਂਜੀ
ਸਾਡੀ ਇੱਕੋ ਹੀ ਹੱਥ ਜੋੜ ਕੇ ਬੇਨਤੀ, ਜਿਹੜੀਆਂ ਸੂਈਆਂ ਸਵਾਈਆਂ ਦੋ ਡੰਗ ਚੋ ਕੇ ਲੈ ਲਓ, ਜਿਹੜੀ ਗੱਭਣ ਪਾਸ ਕਰਕੇ ਲੈ ਜਾਓ।
ਹਾਂਜੀ ਹਾਂਜੀ
ਕਿਉਂਕਿ ਭਾਜੀ ਕੱਲ ਵੀਡੀਓ ਪਾਈ, ਅੱਜ ਫੇਰ ਵੀਡੀਓ ਪਾਤੀ, ਇੱਕ ਦਿਨ ਦਾ ਗੈਪ ਪਾ ਕੇ ਵੀਡੀਓ ਪਾਉਣ ਦੇ ਪਿੱਛੋਂ ਮਾਲ ਲੈਣਾ ਦੇਣਾ ਆਪਣੀ ਤਸੱਲੀ ਕਰਕੇ ਖੜੇ ਮੇਰਾ ਵੀਰ, ਜਿਹਨੇ ਵੀ ਕਿਸੇ ਵੀਰ ਨੇ ਖੜਨੀ ਹੈ।
ਹਾਂਜੀ, ਠੀਕ ਹੈ ਜੀ। ਤੋਰੋ ਹਾਂ ਫਿਰ ਇਹਨਾਂ ਵੀ। ਬਾਕੀ ਇਹਨਾਂ ਦੋਵਾਂ ਵੈੜਾਂ ਨੇ, ਸੱਜਰਾਂ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ, ਤੇ ਹੈਗੀਆਂ ਦੋਵੇਂ ਹੀ ਵੈੜਾਂ ਵਾ ਜੇ, ਤੇ ਗਾਂ ਜੇ ਤਿਆਰ ਹੁੰਦੀਆਂ ਵਾ ਤੇ ਚੰਗੀ ਰਕਮ ਦੀਆਂ ਤਿਆਰ ਹੋਣੀਆਂ ਵਾ।
ਹੁਣ ਤੈਨੂੰ ਪਾਣੀ ਦੱਸਿਆ ਸਵੇਰ ਦਾ ਕੀ।
ਦੁੱਧ ਜਿਹੜਾ ਵਾ 7 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਵਾ। ਬਾਕੀ ਤੋਕੜ ਵੈੜ ਵੀ ਥੋੜੀ ਚੰਗੀ ਸਾਂਭਣ ਦਾ ਫਾਇਦਾ ਵਾ, ਗਾਂ ਵੀ ਜੇ ਤਿਆਰ ਹੋਵੇ ਤੇ ਚਾਰ ਪੈਸੇ ਜੋੜਦੀ ਆ।
ਕੁਆਲਿਟੀ ਵੇਖੋ ਭਾਜੀ,
ਠੀਕ ਆ।
ਇਹ ਨਸਲ ਦਾ ਹੀ ਮੁੱਲ ਹਜ਼ਾਰ ਰੁਪਏ ਜੀ।
ਤੇ ਇਹਦਾ ਫਿਰ ਵੀਰ ਜੀ ਮੁੱਲ ਇਸ ਤਰ੍ਹਾਂ ਕਰ ਦਈਏ ਵੀ ਓਨੇ ਦੀ ਵੱਛੀ ਆ ਜੇ ਤੇ ਓਨੇ ਦੀ ਗਾਂ ਆ ਜੇ,
ਜਾਂਦੀ ਆ ਫਿਰ ਹਰਪ੍ਰੀਤ ਜੀ ਪਹਿਲੇ ਫੋਨ ਦੇ ਵੀ ਜਾਂਦੇ 16,000 ਦੀ,
ਪਹਿਲੇ ਫੋਨ ਤੇ ਜਾਵੇ ਵੀ 16,000 ਦੀ।
1000 ਹੋਰ ਹਰਪ੍ਰੀਤ ਜੀ,
ਅੱਛਾ,
15,000 ਦੀ ਜਾਵੇ।
15 ਦੀ
15,000 ਦੀ।
ਵੇਖ
ਜਾਵੇ ਜਾਵੇ।
ਠੀਕ ਆ। ਇੱਕ ਵਾਰੀ ਥਣ ਇਹਦੇ ਲਾਗੇ ਤੋਂ ਦਿਖਾ ਦਈਏ।
ਮੈਂ ਕਿਹਾ ਭਾਜੀ ਆ ਵੇਖੋ ਤੇ ਰੂਹ ਹੀ ਆ ਤੇ ਆ ਇਦਾਂ ਦੀਆਂ ਗਾਵਾਂ ਰੰਧਾਵਾ ਫਾਰਮ ਤੇ ਹੀ ਆ, ਕੋਈ ਨਿਆਣਾ ਨਹੀਂ, ਕੋਈ ਭਾੜਾ ਨਹੀਂ, ਕੋਈ ਰੱਸੀ ਨਹੀਂ।
ਠੀਕ ਆ, ਠੀਕ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਹਨਾ।
ਹਾਂਜੀ,
ਠੀਕ ਆ। ਤੇ ਚਿਹਰਾ ਵੀ ਕਾਫੀ ਖੂਬਸੂਰਤ ਆ। ਤੇ ਹੁਣ ਇੱਕ ਆ ਵੀ ਵੈੜ ਤੁਹਾਨੂੰ ਕਾਫੀ ਪਿਆਰੇ ਜਿਹੇ ਪ੍ਰਿੰਟ ਵਾਲੀ ਤੁਹਾਨੂੰ ਦਿਖਾਉਣੀ ਆ।
ਇਹ ਵੀ ਹਰਪ੍ਰੀਤ ਜੀ ਆ ਵੇਖੋ ਬਰਫੀ ਜੇ,
ਸੂਆ ਇਹਦਾ ਵੀ ਪਹਿਲਾਂ ਹੀ ਜਾਪਦਾ ਜੇ।
ਆਹ ਵੇਖੋ ਜਿੱਧਰ ਦੀ ਮਰਜ਼ੀ ਧਾਰਾਂ ਮਾਰ ਦੋ, ਵੇਖੋ ਨਾ ਕੋਈ ਭਾੜਾ ਨਾ ਕੋਈ ਵੰਗਾ, ਆਹ ਵੇਖੋ
ਠੀਕ ਆ, ਠੀਕ ਆ। ਚਾਰੇ ਥਣਾਂ 'ਚ ਬਿਲਕੁਲ ਸਾਫ਼ ਧਾਰ ਆ ਜਿਹਦੇ।
ਹਾਂ, ਨਾ ਕੋਈ ਭੂਰ ਨਾ ਕੋਈ ਛੱਟਾ।
ਇਹਦੇ ਕੋਲ ਦੁੱਧ ਕਿੰਨਾ ਜੇ?
ਦੋਂਦੀ ਭਾਜੀ
ਅੱਛਾ
ਹਰਪ੍ਰੀਤ ਕੋਈ 7 ਲੀਟਰ ਦੁੱਧ।
ਅੱਛਾ, ਇਹਦੇ ਕੋਲ 7 ਲੀਟਰ ਹੈਗਾ ਪੱਕ। ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ ਅਜੇ, ਪਿਓਰ ਦੋ ਦੰਦ।
ਆਹ ਵੇਖ ਲਓ ਦੋ ਦੰਦ ਜੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ। 7 ਲੀਟਰ ਦੁੱਧ ਹੀ ਜਿਹੜਾ ਇਹਦੇ ਕੋਲ ਦੱਸਦੇ ਆ।
ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ, ਅਸੀਂ ਕਦੀ ਵੀ ਨਹੀਂ ਕਹਿੰਦੇ ਵੀ ਇਸ ਤਰ੍ਹਾਂ ਹੀ ਖੜੋ, ਅਸੀਂ ਤੇ ਹਰ ਵਾਰੀ ਇਹੀ ਬੇਨਤੀ ਕਰਦੇ ਆਪਣੀ ਚਵਾਈ ਕਰਕੇ ਹੀ ਖੜੋ।
ਸਿਰਾ ਵੈੜਾ ਹਰਪ੍ਰੀਤ ਜੀ, ਬ੍ਰਾਂਡ ਹੀ ਅੱਜ।
ਠੀਕ ਹੈ।
ਹਾਂਜੀ।
ਬਾਕੀ ਹੈਗੀ ਵੀ ਦੋ ਦੰਦ ਆ, ਉਮਰ ਵੀ ਛੋਟੀ ਆ ਜਿਹੜੀ ਅਜੇ ਦੀ। ਛੇੜਿਓ ਵੀਰ ਜੀ ਥੋੜੀ ਕੁ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ।
ਬਰਫੀ ਆ ਭਾਜੀ, ਜਿੱਥੇ ਹੱਥ ਲਾ ਦਈਏ ਮੋਮ ਹੀ ਬਣ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਵੀ ਹਰਪ੍ਰੀਤ ਜੀ ਓਨੇ ਦੀ ਦੇ ਦਾਂਗੇ।
15 ਦੀ।
ਹਾਂਜੀ।
ਅੱਜ 15 15 ਹੀ ਆ ਕਿ ਜਿਹੜੀ ਮਰਜ਼ੀ ਕੋਈ ਲੈ ਜਾਏ ਕੇ।
ਸੱਜਰ ਵੀ 15 ਦੀ, ਬਰੀਡਡ ਵੀ 15 ਦੀ ਆ, ਨਾ ਹੀ ਕਮਾਉਣ ਡੇ ਹਰਪ੍ਰੀਤ ਜੀ ਅੱਜ,
15, 15 15।
ਅੱਛਾ, ਠੀਕ ਹੈ,
ਕਮਾਈ ਨਹੀਂ ਕਰਨ ਡੇ, ਹਾਂਜੀ, ਸੇਵਾ ਹੀ ਅੱਜ।
ਸੇਵਾ ਸੇਵਾ।
ਠੀਕ ਹੈ।
ਹਾਂਜੀ, ਪਰ ਇਦਾਂ ਦੀਆਂ ਵੱਛੀਆਂ ਆਉਂਦੀਆਂ ਨਹੀਂ ਜੇ।
ਤੇ ਬਾਕੀ ਇਹ ਕਿ ਆਪਣੀ ਸਮਝਣਾ ਕੋਈ ਵੇਖ ਕੇ ਨਾ ਖੜੇ, ਆਪਣੀ ਤਸੱਲੀ ਕਰਕੇ।
ਲੈ ਜੇ ਤੇ ਭਾਜੀ ਇੱਕ ਗੱਲ ਹੈਗੀ ਜੇ, ਸੋਨਾ ਹੀ ਖਰੀਦ ਕੇ ਘਰ ਬੰਨਣ ਵਾਲੀ ਗੱਲ ਜੀ, ਕਿਉਂਕਿ ਵੱਛੀਆਂ ਬਣ ਜਾਣੀਆਂ, ਨਿਕਲ ਆਉਣੀਆਂ, 65 65 70 70 ਹਜ਼ਾਰ ਦੀਆਂ ਵੱਛੀਆਂ ਨੇ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ।
ਠੀਕ ਆ। ਹਾਂਜੀ ਹਾਂਜੀ।